ਜੀਵੇਂ ਕਿ ਤੁਸੀਂ ਜਾਣਦੇ ਹੋ ਕੱਲ ਸਾਡੇ ਮਾਨਯੋਗ ਡੀਜੀਪੀ ਸਰ ਗੌਰਵ ਯਾਦਵ ਸਰ ਉਹਨਾਂ ਨੇ ਆਪਰੇਸ਼ਨ ਪ੍ਰਹਾਰ ਦੀ ਸ਼ੁਰੂਆਤ ਵਾਲੇ ਪੂਰੇ ਸਟੇਟ ਨੂੰ ਦੱਸਿਆ ਸੀ ਤਾਂ ਇਹ ਇੱਕ ਕਨਸਰਟਡ ਐਫਰਟ ਹੈ ਜਿਹੱਚ 72 ਘੰਟਿਆਂ ਚ ਕੱਲ ਤੋਂ ਲੈ ਕੇ ਜਿਹੜਾ ਸ਼ੁਰੂ ਹੈ ਅਗਲੇ 72 ਘੰਟਿਆਂ ਚ ਪੰਜਾਬ ਚ ਜਿੰਨੇ ਵੀ ਇਹ ਮਾੜੇ ਅਨਸਰ ਨੇ ਜਿਹੜੇ ਬਦਮਾਸ਼ ਨੇ ਜਿਹੜੇ ਭਾਰ ਬੈ ਕੇ ਇੱਥੇ ਲੋਕਾਂ ਨੂੰ ਡਰਾਉਣ ਦੀ ਧਮਕਾਉਣ ਦੀ ਕੋਸ਼ਿਸ਼ ਕਰਦੇ ਨੇ ਜਾਂ ਜਿਹੜਾ ਵੀ ਕ੍ਰਿਮੀਨਲ ਐਲੀਮੈਂਟ ਹੈ ਉਹਦੇ ਖਿਲਾਫ ਇੱਕ ਸਖਤ ਕਾਰਵਾਈ ਪੂਰੇ ਪੰਜਾਬ 'ਚ ਮਾਨਯੋਗ ਸੀਐਮ ਸਾਹਿਬ ਦੀ ਡਾਇਰੈਕਸ਼ਨ ਹੇਠ ਸਾਡੇ ਡੀਜੀਪੀ ਸਰ ਦੀ ਸੁਪਰਵੀਜ਼ਨ ਹੇਠ ਚੱਲਦੀ ਪਈ ਹੈ। ਓਸੀ ਲੜੀ ਦੇ ਤਹਿਤ ਮੈਂ ਅੱਜ ਤੁਹਾਡੇ ਮਾਧਿਅਮ ਰਾਹੀਂ ਫਰੀਦਕੋਟ ਵਾਸੀਆਂ ਨੂੰ ਇਹ ਦੱਸਣਾ ਚਾਹੁੰਨੀ ਹੈ ਕਿ ਫਰੀਦਕੋਟ ਪੁਲਿਸ ਨੇ ਮਾਨਯੋਗ ਆਈਜੀ ਮੈਡਮ ਨੀਲਾੰਬਰੀ ਜਗਦਲੇ ਉਹਨਾਂ ਦੀ ਡਾਇਰੈਕਟ ਸੁਪਰਵਾਈਜ਼ਨ ਹੇਠ ਬਹੁਤ ਚੰਗਾ ਕੰਮ ਕੀਤਾ ਹੈ ਤੇ ਮਹਿਜ 36 ਘੰਟਿਆਂ 'ਚ ਫਰੀਦਕੋਟ ਪੁਲਿਸ ਦੀ ਸਾਰੀ ਟੀਮ ਵੱਲੋਂ 151 ਦੋਸ਼ੀ ਜਿਹੜੇ ਹੈਗੇ ਉਹ ਰਾਉਂਡ ਅਪ ਕੀਤੇ ਗਏ ਨੇ ਐਨ ਪਿਛਲੇ 36 ਘੰਟਿਆਂ 'ਚ ਫਰੀਦਕੋਟ ਪੁਲਿਸ ਦਾ ਹਰ ਇੱਕ ਮੁਲਾਜ਼ਮ ਹਰ ਇੱਕ ਐਸਐਚਓ ਹਰ ਇੱਕ ਪੁਲਿਸ ਅਫੀਸ਼ਰ ਭਾਵੇਂ ਉਹ ਦਫਤਰ ਚ ਜਿਹਦੀ ਡਿਊਟੀ ਹੋ ਭਾਵੇਂ ਉਹਦੀ ਪੀਸੀਆਰ ਤੇ ਡਿਊਟੀ ਹੋ ਭਾਵੇਂ ਉਹਦੀ ਕਿਤੇ ਵੀ ਡਿਊਟੀ ਹੋ ਉਹਨਾਂ ਨੇ ਪੂਰੀ ਤਨਦੇਹੀ ਨਾਲ ਮਿਹਨਤ ਕਰਕੇ ਇਹ 151 ਜਿਹੜੇ ਦੋਸ਼ੀ ਹੈਗੇ ਇਹਨਾਂ ਨੂੰ ਰਾਉਂਡ ਅਪ ਕਰਨ 'ਚ ਆਪਣੀ ਮਿਹ ਇੱਕ ਅਹਿਮ ਭੂਮਿਕਾ ਨਿਭਾਈ ਹੈ ਇਹ ਪੂਰਾ ਹੀ ਜਿਹੜਾ ਆਪਰੇਸ਼ਨ ਹੈ ਜਿਹੜਾ ਆਪਰੇਸ਼ਨ ਪ੍ਰਹਾਰ ਚੱਲ ਜਾਰੀ ਹੈ ਫਿਲਹਾਲ ਵੀ ਜਾਰੀ ਹੈ ਰਾਈਟ ਨਾਓ ਐਸ ਵੀ ਇਸਪੇ ਅਸੀਂ ਹੁਣ ਸਦਰ ਫਰੀਦਕੋਟ ਥਾਣੇ 'ਚ ਹੀ ਖੜੇ ਹੈ ਤੇ ਸਾਰੇ ਹੀ ਥਾਣਿਆਂ 'ਚ ਇਸੇ ਤਰ੍ਹਾਂ ਸੇ ਇਹ ਆਪਰੇਸ਼ਨ ਜਾਰੀ ਹੈ ਇਹ ਪੂਰੇ ਆਪਰੇਸ਼ਨ 'ਚ ਸਾਡੇ ਜ਼ਿਲ੍ਹੇ ਦੇ 9 ਅਗਸਟ ਦੇ ਆਫਸਰਸ ਔਰ 64 ਟੀਮਾਂ ਕੰਮ ਕਰਦੀ ਪਈ ਹੈ ਔਰ 450 ਤੋਂ ਵੱਧ ਪੁਲਿਸ ਮੁਲਾਜ਼ਮ ਇਸ ਪੂਰੇ ਹੀ ਆਪਰੇਸ਼ਨ ਪ੍ਰਹਾਰ 'ਚ ਫਰੀਦਕੋਟ ਜ਼ਿਲ੍ਹੇ 'ਚ ਆਪਣਾ ਕੰਮ ਕਰ ਰਹੇ ਨੇ ਇਹ ਜਿਹੜੇ 151 ਬੰਦੇ ਰਾਉਂਡ ਅਪ ਹੋਏ ਹਨ ਇਹਨਾਂ ਵਿੱਚੋਂ 45 ਬੰਦੇ ਉਹ ਨੇ ਜਿਨ੍ਹਾਂ ਨੂੰ ਆਰਗੇਨਾਈਜ਼ਡ ਕ੍ਰਾਈਮ ਸੈਕਸ਼ਨ ਚ ਬੁੱਕ ਕੀਤਾ ਗਿਆ ਹੈ ਯਾਨੀ ਜਿਹੜੇ ਕਿਸੇ ਗੈਂਗ ਦੇ ਮੈਂਬਰਸ ਨੇ ਜਿਹੜੇ ਬਾਰ-ਬਾਰ ਵਾਰਦਾਤਾਂ ਕਰਨ ਦੇ ਆਦੀ ਨੇ ਔਰ ਇਸ ਤੋਂ ਇਲਾਵਾ 16 ਬੰਦੇ ਐਸੇ ਨੇ ਜਿਹੜੇ ਹਿੰਸ ਕ੍ਰਾਈਮ ਯਾਨੀ سنگੀਨ ਅਪਰਾਧ ਜਿਹੜੇ ਹੁੰਦੇ ਆ ਬਾਵੇਂ ਉਹ ਮਰਡਰ ਹੋ ਗਿਆ ਅਟੈਂਪਟ ਟੂ ਮਰਡਰ ਹੋ ਗਿਆ ਐਕਸਟਰਸ਼ਨ ਕਾਲਸ ਹੋ ਗਏ ਇਸ ਟਾਈਪ ਦੇ ਜਿਹੜੇ ਹਿੰਸ ਕ੍ਰਾਈਮ ਅਕਿਊਜ਼ਡ ਨੇ ਉਹ ਵੀ ਅਰੈਸਟ ਹੋਏ ਨੇ 16 17 ਪ੍ਰੋਕਲੇਮਡ ਆਫੈਂਡਰਸ ਇਹਦੇ ਵਿੱਚ ਅਰੈਸਟ ਹੋਏ ਨੇ ਯਾਨੀ ਜਿਹੜੇ ਬੰਦੇ ਬਹੁਤ ਟਾਈਮ ਤੋਂ ਫਰਾਰ ਚੱਲ ਰਹੇ ਸੀ ਉਹ ਵੀ 17 ਬੰਦੇ ਫਰੀਦਕੋਟ ਪੁਲਿਸ ਦੀ ਸਾਰੀ ਟੀਮਸ ਵੱਲੋਂ ਇਹਦੇ ਵਿੱਚ ਅਰੈਸਟ ਕੀਤੇ ਗਏ ਨੇ ਇਹ ਚ ਦਸਨਯੋਗ ਗੱਲ ਇੱਕ ਇਹ ਵੀ ਹੈ ਕਿ ਜਿਹੜੇ ਗੈਂਗਸਟਰਸ ਜਾਂ ਜਿਹੜੇ ਬਦਮਾਸ਼ ਨੇ ਉਹਨਾਂ ਦੇ ਜਿਹੜੇ ਐਸੋਸੀਏਟਸ ਨੇ ਜਾਂ ਉਹਨਾਂ ਦੇ ਐਸਏ ਜਿਹੜੇ ਮਦਦਗਾਰ ਅਸੀਂ ਕਹਿ ਸਕਦੇ ਨੇ ਜਿਹੜੇ ਉਹਨਾਂ ਨੂੰ ਕਦੇ ਪਨਾਹ ਦੀ ਕੋਸ਼ਿਸ਼ ਕਰਦੇ ਨੇ ਉਹਨਾਂ ਨੂੰ ਪੈਸਾ ਪ੍ਰੋਵਾਈਡ ਕਰਾਉਂਦੇ ਨੇ ਲੌਜਿਸਟਿਕਸ ਪ੍ਰੋਵਾਈਡ ਕਰਾਉਂਦੇ ਨੇ ਟਹਿਰ ਪ੍ਰੋਵਾਈਡ ਕਰਾਉਂਦੇ ਨੇ ਯਾ ਉਹਨਾਂ ਨੂੰ ਕੋਈ ਇਨਫੋਰਮੇਸ਼ਨ ਵੀ ਬਾਹਰ ਪਾਸ ਆਨ ਕਰ ਦੇ ਨੇ ਉਹਨਾਂ ਤੇ ਵੀ ਇੱਕ ਇਹ ਬਹੁਤ ਸਖਤ ਐਕਸ਼ਨ ਲਿੱਤਾ ਗਿਆ ਹੈ ਔਰ ਉਹ ਸਾਰੇ ਬੰਦੇ ਵੀ ਸਾਡੇ ਰਡਾਰਚ ਨੇ ਤੇ ਫਿਲਹਾਲ ਵੀ ਉਹਨਾਂ ਦੀ ਧਰ ਪਕੜ ਜਾਰੀ ਹੈ ਇਸ ਤੋਂ ਇਲਾਵਾ ਜਿਹੜੇ ਆਪਣੇ ਰਿਪੀਟ ਆਫੈਂਡਰਸ ਨੇ ਜਿਹੜੇ ਬਾਰ-ਬਾਰ ਕ੍ਰਾਈਮ ਕਰਦੇ ਨੇ ਉਹ 21 ਬੰਦੇ ਜਿਹੜੇ ਹੈਗੇ ਉਹ ਰਾਉਂਡ ਅਪ ਹੋਏ ਨੇ ਇਹਨਾਂ ਵਿੱਚੋਂ ਬਹੁਤ ਸੇ ਐਸੇ ਬੰਦੇ ਨੇ ਜਿਨ੍ਹਾਂ ਦੀ ਕ੍ਰਿਮੀਨਲ ਹਿਸਟਰੀ ਹੈਗੀ ਕਿਸੇ ਦੇ 5 ਪਰਚੇ ਨੇ ਕਿਸੇ ਦੇ 4 ਪਰਚੇ ਨੇ ਕਿਸੇ ਤੇ ਨੋ ਪਰਚੇ ਹਨਗੇ ਤਾਂ ਜਿੰਨੇ ਵੀ ਇਹ ਮਾੜੇ ਅਨਸਰ ਨੇ ਬਦਮਾਸ਼ ਨੇ ਜਿਹੜੇ ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰਨ ਦੀ ਸੋਚ ਰਹੇ ਸੀ ਜਾਂ ਇੱਥੇ ਇਹਨਾਂ ਨੇ ਪਹਿਲਾਂ ਕੋਈ ਲੜਾਈ ਝਗੜੇ ਚਾ ਜਾਂ ਫਿਰੋਤੀਆਂ ਚਾ ਕਿਤੇ ਵੀ ਕੋਈ ਕ੍ਰਾਈਮ ਕਰਨ ਦੀ ਕੋਸ਼ਿਸ਼ ਕੀਤੀ ਹੈ ਜਾਂ ਉਹਨਾਂ ਦੀ ਜਿਹੜੀ ਸ਼ਮੂਲੀਅਤ ਆਈ ਹੈ ਸਾਡੇ ਪੁਰਾਣੇ ਪਰਚਿਆਂ 'ਚ ਉਹਨਾਂ ਨੂੰ ਵੀ ਅਸੀਂ ਅਰੈਸਟ ਮਰ ਮੈਂ ਕਦੋਂ ਤੱਕ ਜਿਹੜੀ ਮੈਮ ਚੱਲਦੀ ਰਹੇਗੀ ਜਿਹੜੀ ਸ਼ੁਰੂ ਕੀਤੀ ਜੀ 72 ਘੰਟਿਆਂ ਦੀ ਪਹਿਲਾ ਇਹਦਾ ਫੇਜ਼ ਹੈ ਜਿਹੜਾ ਉਹ 72 ਘੰਟਿਆਂ ਦਾ ਇੱਕ 올 ਆਊਟ ਔਰ ਇੱਕ ਕਨਸਰਟਡ ਐਫਰਟ ਹੈ ਤਾਂ ਮੈਂ ਤੁਹਾਨੂੰ ਹਲੇ ਤੱਕ ਕੀ ਦੁਪਹਿਰ 12 ਵਜੇ ਤੱਕ ਦੀ ਕਾਰਗੁਜ਼ਾਰੀ ਜਿਹੜੀ ਕੱਲ ਸਵੇਰੇ 4 ਵਜੇ ਸ਼ੁਰੂਆਤ ਹੋਈ ਸੀ ਉਹ ਮੈਂ ਤੁਹਾਡੇ ਮਾਧਿਅਮ ਰਾਹੀਂ ਫਰੀਦਕੋਟ ਵਾਸੀਆਂ ਨੂੰ ਦੱਸਿਆ ਇਹ ਜਿਹੜੇ 151 ਬੰਦੇ ਤੁਸੀਂ ਕਹਿ ਰਹੇ ਹੋ ਰਾਉਂਡ ਅਪ ਕੀਤੇ ਗ੍ਰਿਫਤਾਰ ਕੀਤੇ ਗਏ ਨੇ ਵੱਖ-ਵੱਖ ਬੰਦਿਆਂ ਚਿੱਤੇ ਹਾਂਜੀ ਇਹਨਾਂ ਵਿੱਚੋਂ ਮੈਜੋਰਿਟੀ ਹੈਵ ਆਲਰੇਡੀ ਬੀਨ ਅਰੈਸਟਡ ਜਿਹੜੀ ਇਹਦੀ ଫਾਰਮਲ ਪ੍ਰੋਸੀਡਿੰਗਸ ਹੁੰਦੀ ਹੈ ਔਰ ਬਾਕੀਆਂ ਦੀ ਵੈਰੀਫਿਕੇਸ਼ਨ ਚੱਲ ਰਹੀ ਹੈ ਬਟ ਤੁਸੀਂ ਇਹ ਮੰਨ ਕੇ ਚੱਲੋ ਕਿ ਇਹ ਸਾਰੇ ਹੀ ਬੰਦੇ ਜਿਹੜੇ ਹੈਗੇ ਉਹ ਐਸ ਪਰ ਲਾਅ ਇਹਨਾਂ ਨੂੰ ਬੁੱਕ ਕੀਤਾ ਜਾਏਗਾ ਕਾਨੂੰਨ ਦੀ ਧਾਰਾ ਅੰਚ ਬੁੱਕ ਕੀਤਾ ਜਾਊਗਾ ਔਰ ਜਿਹੜੇ ਬੰਦੇ ਜਿਨ੍ਹਾਂ ਤੋਂ ਨੁਕਸਾਨਮੰਦ ਦਾ ਖਤਰਾ ਹੈ ਉਹਨਾਂ ਨੂੰ ਅਸੀਂ ਪ੍ਰੀਵੈਂਟਿਵ ਡਿਟੇਨਸ਼ਨ ਚ ਵੀ ਅਸੀਂ ਬੁੱਕ ਕਰਾਂਗੇ ਇਹਨਾਂ ਦੀ ਸਾਰਿਆਂ ਦੀ ਅਸੀਂ ਇੱਕ ਪ੍ਰੋਪਰ ਹਿਸਟਰੀ ਸ਼ੀਟਾਂ ਬਣਾ ਰਹੇ ਨੇ ਜਿਹੜਾ ਪੀਪੀਆਰ ਦੇ ਨੇ ਸਾਨੂੰ ਮੈਂਡੇਟ ਦਿੱਤਾ ਹੈ ਤੇ ਉਹਨਾਂ ਦੇ ਡੋਸੀਅਰਸ ਵੀ ਅਸੀਂ ਇਹਨਾਂ ਸਾਰੇ ਬੰਦਿਆਂ ਦੇ ਬਣਾ ਰਹੇ ਨੇ ਤਾਂ ਕਿ ਇਹ ਅੱਗੇ ਇਹਨਾਂ ਦੀ ਇੱਕ ਪ੍ਰੋਪਰ ਚੈਕਿੰਗ ਚੱਲਦੀ ਰਹੇ ਔਰ ਇਹਨਾਂ ਦੇ ਮਨਚ ਪੁਲਿਸ ਦਾ ਹਮੇਸ਼ਾ ਇਕੇ ਰਹਿਣਾ ਚਾਹੀਦਾ ਹੈ ਕਿ ਹਾਂਜੀ ਵੀ ਆਰ ਅੰਡਰ ਵਾਚ ਔਰ ਫਰੀਦਕੋਟ ਪੁਲਿਸ ਵੱਲੋਂ ਵੀ ਮੈਂ ਇਹਨਾਂ ਨੂੰ ਸਾਰਿਆਂ ਨੂੰ ਇਹੀ ਵਾਰਨ ਕਰਨਾ ਚਾਹਾਂਗੀ ਕਿ ਅਗਰ ਤੁਸੀਂ ਕ੍ਰਾਈਮ ਕਰਨ ਦੀ ਇੱਥੇ ਕੋਸ਼ਿਸ਼ ਵੀ ਕਰੋਗੇ ਤਾਂ ਅਸੀਂ ਜੋ ਸਖਤ ਤੋਂ ਸਖਤ ਐਕਸ਼ਨ ਹੈ ਕਾਨੂੰਨ ਨੇ ਜਿਹੜਾ ਸਾਨੂੰ ਮੰਡੇਟ ਦਿੱਤਾ ਹੈ ਉਹਦੇ ਚ ਰਹਿੰਦੇ ਹੋਏ ਅਸੀਂ ਤੁਹਾਨੂੰ ਫੜ ਕੇ ਅੰਦਰ ਦੇਵਾਂਗੇ